ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ? ਆਈ ਤੁਸੀਂ ਸਾਰੇ ਠੀਕ ਹੋਵੋਗੇ। ਤੁਹਾਨੂੰ ਗੁਰੂ ਰਾਮਦਾਸ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ, ਸਭ ਨੂੰ ਤੰਦਰੁਸਤੀਆਂ ਬਖਸ਼ਣ ਤੇ ਹੋਰ YouTube family ਤੇ ਪਰਮਾਤਮਾ ਮਿਹਰ ਭਰਿਆ ਹੱਥ ਰੱਖੇ ਸਾਰੀ ਤੇ। ਤੇ ਪਹਿਲਾਂ ਤਾਂ ਮੈਨੂੰ ਦੱਸੋ ਵੀ ਮੇਰਾ ਦੁਪੱਟਾ ਕਿਵੇਂ ਦਾ ਲੱਗਿਆ ਸਾਰੇ ਜਣੇ। ਬਹੁਤ ਪੁਰਾਣਾ ਦੁਪੱਟਾ ਹੈ, ਮੀਨਜ਼ ਕਿ ਕਮ ਸੇ ਕਮ ਤੇਰਾਂ ਸਾਲ ਪੁਰਾਣਾ ਹੈ। ਤੇ ਅੱਜ ਮੈਂ ਆਪਦੇ ਹਸਬੈਂਡ ਨੂੰ ਯਾਦ ਕਰਦੀ ਹੋਈ ਇਹ ਦੁਪੱਟਾ ਲਿਆ, ਉਹਨਾਂ ਨੂੰ ਮਿਸ ਕਰਦੀ ਸੀਗੀ ਤੇ ਇਹ ਦੁਪੱਟਾ ਉਹਨਾਂ ਨੇ ਮੈਨੂੰ ਗਿਫਟ ਕੀਤਾ ਸੀ। ਬਹੁਤ ਪਿਆਰ ਨਾਲ ਸਾਂਭ ਕੇ ਰੱਖਿਆ, ਬਹੁਤ ਹੀ ਪਿਆਰ ਨਾਲ ਉਹਨਾਂ ਨੇ ਗਿਫਟ ਦਿੱਤਾ ਸੀਗਾ। Thank you so much Sahib ji. ਤੇ ਲਓ ਜੀ, ਅੱਜ ਆਪਾਂ ਹੁਣ ਵੀਡੀਓ ਸ਼ੂਟ ਕਰਦੇ ਨਵੀਂ ਜੀ, ਬਗੈਰ ਗੈਸ ਚਲਾਏ ਤੋਂ, ਬਗੈਰ ਫਰਾਈ ਪੈਨ ਵਰਤੇ ਤੋਂ, ਬਗੈਰ ਭਾਂਡੇ ਜ਼ਿਆਦੇ ਉਹ ਯੂਸ ਕੀਤੇ ਤੋਂ। ਕੋਈ ਚੀਜ਼ ਆਪਾਂ ਮੈਸੀ ਮੈਸੀ ਨਹੀਂ ਕਰਨੀ, ਓਨਲੀ ਪਲੇਨ ਦੋ ਕੁ ਤਿੰਨਾਂ ਚੀਜ਼ਾਂ ਤੋਂ ਆਪਾਂ ਰੈਸਪੀ ਤਿਆਰ ਕਰਾਂਗੇ ਤੇ ਦੋ ਤਿੰਨ ਹੀ ਭਾਂਡੇ ਯੂਸ ਕਰਾਂਗੇ। ਹਾਂਜੀ, ਇੱਧਰ ਆਪਾਂ ਹੁਣ ਇਹ ਬਣਾਉਣ ਲੱਗੇ। ਇੱਧਰ ਆਪਾਂ ਪਹਿਲਾਂ ਮਿਲਕ ਪਾਊਡਰ ਲਿਆ ਸੀ, ਇਹ ਕੋਕੋਨਟ ਹੈ, ਡੈਸੀਕਟ ਕੋਕੋਨਟ। ਇਹ ਆਪਾਂ ਨੇ ਸ਼ੂਗਰ ਲਈ ਹੈਗੀ, ਖੰਡ ਵੀ ਕੋਈ ਵੀ ਆਪਾਂ ਘਰੇ ਪੀਸ ਕੇ ਲੈ ਸਕਦੇ। ਇਹ ਆਪਾਂ ਦੁੱਧ ਇੰਨਾ ਕੁ ਲਿਆ, ਜੇ ਅਗਰ ਆਪਾਂ ਨੂੰ ਲੋੜ ਪਈ ਤਾਂ ਆਪਾਂ ਜ਼ਿਆਦਾ ਯੂਸ ਕਰਾਂਗੇ, ਨਹੀਂ ਨਹੀਂ। ਇਹ ਆਪਾਂ ਨੇ ਮਲਾਈ ਲਈ ਹੈ, ਠੀਕ ਹੈ। ਇੰਨੀਆਂ ਕੁ ਚੀਜ਼ਾਂ ਤੋਂ ਆਪਾਂ ਬਹੁਤ ਹੀ ਸਵਾਦਿਸ਼ਟ ਮਠਿਆਈ ਤਿਆਰ ਕਰਦੇ ਹਾਂ, ਬਹੁਤ ਹੀ ਸੌਖੇ ਜਿਹੇ ਤਰੀਕੇ ਨਾਲ, ਆਸਾਨ ਜਿਹੇ ਤਰੀਕੇ ਨਾਲ ਤੇ ਈਜੀ, ਪੰਜ ਸੱਤ ਮਿੰਟ ਵਿੱਚ ਹੀ ਬਣ ਕੇ ਤਿਆਰ ਹੋ ਜਾਂਦੀ, ਕਿਉਂਕਿ ਵੀਡੀਓ ਤਾਂ ਲੰਮੀ ਹੁੰਦੀ ਆ, ਤੁਹਾਨੂੰ ਪਤਾ ਹੈ ਨਾ। ਤੇ ਇਹ ਜ਼ਿਆਦਾ ਕੋਈ ਝੰਜਟ ਨਹੀਂ, ਕੋਈ ਭਾਂਡੇ ਨਹੀਂ ਲਿਬੜਦੇ, ਕੁਛ ਨਹੀਂ। ਤੇ ਆਪਾਂ ਅੱਗੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ, ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਤੁਸੀਂ ਚੈਨਲ ਤੇ ਨਵੇਂ ਵਿਜ਼ਿਟ ਕਰਦੇ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਤੇ ਇੱਧਰ ਆਪਾਂ ਨੇ ਤਿੰਨੇ ਚੀਜ਼ਾਂ ਮਿਕਸ ਕਰ ਲਈਆਂ, ਹੁਣ ਇਹ ਖੰਡ ਵੀ ਵਿੱਚ ਪਾ ਲੈਂਦੇ ਆਪਾਂ, ਠੀਕ ਹੈ। ਕਿਉਂ ਆਪਾਂ ਇਹ ਚੀਜ਼ਾਂ ਮਾਰਕੀਟ ਤੋਂ ਵੀ ਲੈ ਸਕਦੇ, ਬਟ ਕਿਉਂਕਿ ਮਾਰਕੀਟ ਵਿੱਚ ਆਪਾਂ ਚੀਜ਼ਾਂ ਖਰੀਦਦੇ ਹੈ ਨਾ, ਨਾਲੇ ਆਪਾਂ ਪੈਸੇ ਲਾਉਂਦੇ, ਨਾਲੇ ਆਪਾਂ ਨੂੰ ਇਹ ਨਹੀਂ ਪਤਾ ਵੀ ਇਹ ਰੀਜਨਲ ਹੈ, ਕਿਵੇਂ ਆ ਕਿਵੇਂ ਨਹੀਂ। ਜਦੋਂ ਆਪਾਂ ਘਰੇ ਥੋੜ੍ਹੀ ਚੀਜ਼ ਵੀ ਬਣਾਉਂਦੇ ਹਾਂ, ਇਹ ਕਿਸੇ ਨੇ ਟੇਸਟ ਵਾਸਤੇ ਲਈ ਸੀਗੀ, ਫਿਰ ਉਹਨਾਂ ਨੇ ਨਾ ਰੱਖੜੀ ਵਾਸਤੇ ਬਣਵਾਉਣੀ ਆ ਮੇਰੇ ਤੋਂ। ਤੇ ਹੁਣ ਆਪਾਂ ਨੇ ਮਲਾਈ ਪਾ ਲਈ ਇਹਦੇ ਵਿੱਚ। ਕੋਈ ਆਪਾਂ ਪਾਣੀ ਨਹੀਂ ਯੂਜ਼ ਕਰਨਾ, ਕੋਈ ਆਪਾਂ ਬੇਕਿੰਗ ਪਾਊਡਰ, ਸੋਡਾ ਕੁਛ ਵੀ ਨਹੀਂ ਯੂਜ਼ ਕਰਨਾ। ਤੇ thank you so ਮੱਚ ਜਿਹੜੇ ਵੀਡੀਓ ਵਾਚ ਕਰਦੇ ਆ, ਸੋਹਣੇ ਸੋਹਣੇ ਕਮੈਂਟ ਕਰਦੀਆਂ ਭੈਣਾਂ, ਮੇਰੇ ਵੀਰ, thank you so ਮੱਚ ਆ ਜਿਹੜੇ ਵੀਡੀਓ ਨੂੰ ਸਪੋਰਟ ਕਰਦੇ ਆ, ਹਨਾ, ਚੈਨਲ ਸਬਸਕ੍ਰਾਈਬ ਕਰਦੇ ਆ। ਤੇ ਪਰ ਇੱਕ ਥੋੜ੍ਹੀ ਜਿਹੀ ਉਹ ਇੱਕ ਨਾ ਬੜੀ ਪਰੇਸ਼ਾਨੀ ਦੀ ਗੱਲ ਆ ਵੀ ਦੋ ਤਿੰਨ ਵਾਰੀ ਹੋ ਗਈ ਨਾ, ਕੋਈ ਵੀ ਚੈਨਲ ਸਬਸਕ੍ਰਾਈਬ ਕਰ ਦਿੰਦਾ ਹੈ ਤੇ ਫਿਰ ਅਨਸਬਸਕ੍ਰਾਈਬ ਕਰ ਦਿੰਦਾ। ਤੇ ਅਗਰ ਜੇ ਤੁਹਾਨੂੰ ਨਹੀਂ ਚੰਗਾ ਲੱਗਦਾ ਤੇ ਤੁਸੀਂ ਸਬਸਕ੍ਰਾਈਬ ਕਿਉਂ ਕੀਤਾ, ਹਨਾ?
ਕਿਉਂ ਜ਼ਬਰਦਸਤੀ ਤਾਂ ਹੈ ਨਹੀਂ ਗੀ ਆਪਣੀ, ਜਿਹਦੇ ਮਨ ਨੂੰ ਚੀਜ਼ ਲੱਗਦੀ ਉਹੀ ਸਬਸਕ੍ਰਾਈਬ ਕਰਦਾ ਹੈਗਾ ਅਤੇ ਉਹੀ ਉਹ ਸੀ। ਹੁਣ ਇੱਧਰ ਆਪਾਂ ਨੇ ਆਪਣਾ ਇਹ ਡੋ ਤਿਆਰ ਕਰ ਲਿਆ ਹੈਗਾ ਅਤੇ ਹੁਣ ਆਪਾਂ ਇਹਦੀ ਆਪਾਂ ਮਠਿਆਈ ਤਿਆਰ ਕਰਦੇ ਹਾਂ। ਠੀਕ ਹੈ, ਅਸੀਂ ਥੋੜ੍ਹੀ ਜਿਹੀ ਕੋਈ ਬਣਾਈ ਆ ਆਪਣੇ ਹਿਸਾਬ ਮੁਤਾਬਕ, ਦੁੱਧ ਨਹੀਂ ਆਪਾਂ ਜ਼ਿਆਦਾ ਯੂਸ ਕੀਤਾ, ਮਲਾਈ ਨਾਲ ਅਤੇ ਥੋੜ੍ਹਾ ਜਿਹਾ ਦੋ ਕੁ ਚਮਚੇ ਦੁੱਧ ਨਾਲ ਸਰ ਗਿਆ ਨਾ। ਅਤੇ ਬਹੁਤ ਹੀ ਸਵਾਦ ਬਣਦੀ ਆ, ਇੰਨੀ ਕੁ ਟੇਸਟੀ ਬਣਦੀ ਨਾ, ਜਦੋਂ ਮਰਜ਼ੀ ਆਪਾਂ ਆਪਣੇ ਬੱਚਿਆਂ ਨੂੰ ਬਣਾ ਕੇ ਦੇ ਸਕਦੇ ਹਾਂ। ਘਰੇ ਆਪਣਾ ਮਿੱਠਾ ਖਾਣ ਨੂੰ ਦਿਲ ਕਰੇ ਤਾਂ ਆਪਾਂ ਬਣਾ ਸਕਦੇ ਹਾਂ। ਆਪਾਂ ਇਸ ਸ਼ੇਪ ਨਾਲ ਉਹ ਕਰਾਂਗੇ ਅਤੇ ਦੇਸੀ ਕੱਟ ਕੋਕੋ ਨਾਲ ਉੱਤੋਂ ਆਪਾਂ ਫਿਰ ਕੋਟ ਕਰ ਦੇਵਾਂਗੇ। ਅਤੇ ਇਹਦੀ ਅਗਰ ਤੁਸੀਂ ਸ਼ੇਪ ਕੋਈ ਹੋਰ ਵੀ ਬਣਾਉਣੀ ਆ ਤਾਂ ਬਣਾ ਸਕਦੇ, ਪਰ ਮੈਂ ਇਹਨੂੰ ਚਮਚਮ ਵਾਲੀ ਸ਼ੇਪ ਦਿੱਤੀ ਹੈਗੀ, ਕੋਕੋਨਟ ਨਾਰੀਅਲ ਚਮਚਮ। ਠੀਕ ਹੈ, ਬਗੈਰ ਗੈਸ ਚਲਾਏ ਤੋਂ, ਬਗੈਰ ਭਾਂਡੇ ਲਬੇੜੇ ਤੋਂ, ਹੈ ਨਾ, ਅਤੇ ਬਹੁਤ ਹੀ ਸੌਖੇ ਅਤੇ ਆਸਾਨ ਤਰੀਕੇ ਨਾਲ ਇਹ ਬਣ ਕੇ ਤਿਆਰ ਹੋ ਜਾਂਦੀ ਆ। ਅਤੇ ਤੁਸੀਂ ਵੀ ਜ਼ਰੂਰ ਟਰਾਈ ਕਰੋ। ਅਤੇ ਇੱਕ ਮੱਖੀ ਆ ਸਾਡੇ ਫਿਰਦੀ ਗੀ ਵਿੱਚ, ਇਹ ਨਹੀਂ ਖਹਿੜਾ ਛੱਡਦੀ ਸਾਡਾ। ਅਤੇ ਆਪਾਂ ਇਸੇ ਤਰ੍ਹਾਂ ਸਾਰੇ ਹੀ ਬਣਾ ਲਵਾਂਗੇ। ਠੀਕ ਹੈ, ਕਿਉਂਕਿ ਇਹਨਾਂ ਨੂੰ ਬਣਾਉਣ ਨੂੰ ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ। ਜਦੋਂ ਆਪਾਂ ਖੁਦ ਅਤੇ ਆਪਦੀ ਸਿਹਤ ਵਾਸਤੇ ਧਿਆਨ ਰੱਖਦੇ ਹਾਂ ਤਾਂ ਆਪਾਂ ਨੂੰ ਇਹੋ ਜਿਹੀਆਂ ਚੀਜ਼ਾਂ ਆਪ ਖੁਦ ਉਹ ਕਰਨੀਆਂ ਪੈਂਦੀਆਂ, ਕਿਉਂ ਟਾਈਮ ਤਾਂ ਲੱਗਦਾ ਹੀ ਹੈ। ਦੇਖੋ, ਤੁਹਾਨੂੰ ਪਤਾ ਹੀ ਹੈ ਨਾ ਕੋਈ ਵੀ ਚੀਜ਼ ਬਣਾਉਣ ਵਾਸਤੇ। ਅਤੇ ਹੁਣ ਆਪਾਂ ਇਹਦੇ ਉੱਤੇ ਡੈਕੋਰੇਸ਼ਨ ਕਰ ਦਿੰਦੇ ਥੋੜ੍ਹੀ ਜਿਹੀ ਅਤੇ ਫੂਡ ਕਲਰ ਦੇ ਨਾਲ, ਅਤੇ ਨਾਲ ਆਪਾਂ ਕੁਛ ਡਰਾਈ ਫਰੂਟ ਲਾ ਦੇਵਾਂਗੇ ਅਤੇ ਬਹੁਤ ਹੀ ਸਵਾਦ ਬਣਦੀ ਆ। ਕੱਲ੍ਹ ਮੈਨੂੰ ਮੇਰੇ ਡਾਕਟਰ ਅੰਕਲ ਇੰਜੈਕਸ਼ਨ ਲਾਉਣ ਵਾਸਤੇ ਆਏ ਸੀਗੇ ਅਤੇ ਉਹਨਾਂ ਨੇ ਖਾਧੀ, ਕਹਿੰਦੇ ਬਹੁਤ ਸਵਾਦ ਬਣੀ ਆ ਕਹਿੰਦੇ, ਅਤੇ ਸਾਰਿਆਂ ਨੂੰ ਬਹੁਤ ਪਸੰਦ ਆਈ ਆ। ਜਿਨ੍ਹਾਂ ਨੇ ਮੇਰੇ ਕੋਲ ਰੱਖੜੀ ਵਾਸਤੇ ਬਣਵਾਉਣੀ ਆ, ਉਹਨਾਂ ਦਾ ਵੀ thank you so ਮੱਚ, ਧੰਨਵਾਦ, ਅਤੇ ਉਹਨਾਂ ਨੂੰ ਵੀ ਬਹੁਤ ਜ਼ਿਆਦਾ ਪਸੰਦ ਆਈ ਆ। ਅਤੇ ਇਸੇ ਤਰ੍ਹਾਂ ਹੀ ਆਪਣਾ ਕੰਮ ਥੋੜ੍ਹਾ ਬਹੁਤ ਚੱਲਦਾ ਰਹੇ ਤਾਂ ਚੰਗੀ ਗੱਲ ਹੁੰਦੀ ਆ। ਅਤੇ thank you so ਮੱਚ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ, ਸੋਹਣੇ ਸੋਹਣੇ ਕਮੈਂਟ ਕਰਦੇ ਆ, ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰਦੇ ਹੈਗੇ, ਹੈ ਨਾ। ਅਤੇ ਮੇਰੀ ਇੱਕ ਹੀ ਰਿਕੁਐਸਟ ਆ, ਪਲੀਜ਼ ਅਗਰ ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਦੇ ਹੋ ਤਾਂ ਅਨਸਬਸਕ੍ਰਾਈਬ ਨਾ ਕਰਿਆ ਕਰੋ, ਅਤੇ ਜੇ ਨਹੀਂ ਸਬਸਕ੍ਰਾਈਬ ਕੀਤਾ ਤਾਂ ਕੋਈ ਗੱਲ ਨਹੀਂ। ਠੀਕ ਹੈ, ਪਰਮਾਤਮਾ ਹੀ ਸਭ ਨੂੰ ਸਭ ਕੁਛ ਦਿੰਦਾ ਹੁੰਦਾ ਹੈ, ਉਹੀ ਆਪਾਂ ਨੂੰ ਫਰਸ਼ ਤੋਂ ਅਰਸ਼ 'ਤੇ ਲੈ ਜਾਂਦਾ ਅਤੇ ਉਹੀ ਆਪਣੇ ਲਈ ਸਭ ਕੁਛ ਇੰਤਜ਼ਾਮ ਕਰਦਾ। ਆਪਾਂ ਨੂੰ ਕੋਈ ਘਬਰਾਉਣ ਦੀ ਲੋੜ ਨਹੀਂ ਹੁੰਦੀ ਵੀ ਆਪਾਂ ਕਿਸੇ ਇੱਕ ਦੀ ਸਪੋਰਟ ਨਾਲ ਅੱਗੇ ਵੱਧਦੇ ਹਾਂ ਅਤੇ ਆਪਾਂ ਕਿਸੇ ਇੱਕ ਦੀ ਸਪੋਰਟ ਨਾਲ ਘੱਟਦੇ ਹਾਂ। ਨਹੀਂ, ਉਹ ਵਾਹਿਗੁਰੂ ਨੇ ਜੋ ਕੁਛ ਵੀ ਆਪਣੀ ਜ਼ਿੰਦਗੀ ਵਿੱਚ ਲਿਖਿਆ, ਉਹ ਹਰ ਹੀਲੇ ਹੋਣਾ ਹੀ ਹੋਣਾ ਹੁੰਦਾ ਹੈ। ਠੀਕ ਹੈ, ਅਤੇ ਇਸ ਤਰ੍ਹਾਂ ਨਾ ਕਰਿਆ ਕਰੋ ਪਲੀਜ਼, ਮੇਰੀ ਰਿਕੁਐਸਟ ਆ। ਪਰ ਤੁਸੀਂ ਵੀਡੀਓ ਤਾਂ ਜ਼ਰੂਰ ਦੇਖਦੇ ਹੋਣੇ ਆ। ਠੀਕ ਹੈ, ਅਤੇ ਕੋਈ ਇਤਰਾਜ਼ ਵੀ ਨਹੀਂ ਹੈ ਤੁਹਾਡੇ ਨਾਲ। ਠੀਕ ਹੈ, thank you so ਮੱਚ ਆ। ਅਤੇ ਇਹੋ ਜਿਹੇ ਪਰਸਨ ਲਾਈਫ 'ਚ ਆਉਂਦੇ, ਕੁਛ ਪਤਾ ਲੱਗ ਜਾਂਦਾ, ਕੁਛ ਸਿੱਖਣ ਨੂੰ ਮਿਲਦਾ ਆਪਣੇ, ਹੈ ਨਾ, ਨਵੀਆਂ ਨਵੀਆਂ ਚੀਜ਼ਾਂ ਵੀ ਕਿਹੋ ਕਿਹੋ ਜਿਹੇ ਲੋਕ ਜ਼ਿੰਦਗੀ ਵਿੱਚ ਆਉਂਦੇ। ਇਸੇ ਤਰ੍ਹਾਂ ਹੀ ਆਪਾਂ ਸਾਰਿਆਂ ਨੂੰ ਡੈਕੋਰੇਟ ਕਰ ਲੈਂਦੇ। ਅਤੇ ਇਹਦੇ ਉੱਤੇ ਹੁਣ ਆਪਾਂ ਥੋੜ੍ਹੇ ਜਿਹੇ ਕੁਛ ਡਰਾਈ ਫਰੂਟ ਲਾ ਦੇਵਾਂਗੇ। ਉਹ ਤੁਹਾਡੀ ਮਰਜ਼ੀ ਆ, ਤੁਸੀਂ ਡਰਾਈ ਫਰੂਟ ਲਾਉਣੇ ਆ ਜਾਂ ਕਲਰ। ਮੈਨੂੰ ਇਹ ਚੰਗਾ ਲੱਗਿਆ ਸੀ। ਜਿਨ੍ਹਾਂ ਨੇ ਮੇਰੇ ਤੋਂ ਮਠਿਆਈ ਉਹ ਲੈਣੀ ਆ ਇਹ, ਉਹਨਾਂ ਨੇ ਮੈਨੂੰ ਕਿਹਾ ਵੀ ਮੈਨੂੰ ਸਾਨੂੰ ਉੱਤੇ ਵੀ ਇਸ ਤਰ੍ਹਾਂ ਕਲਰਫੁੱਲ ਡੈ ਡੈਕੋਰੇਟ ਕਰਕੇ ਦਿਓ, ਅਸੀਂ ਵਰਕ ਨਹੀਂ ਲਵਾਉਣਾ ਗਾ, ਹੈ ਨਾ।
ਤੇ ਇਸੇ ਤਰ੍ਹਾਂ ਹੀ ਆਪਾਂ ਸਾਰਿਆਂ ਤੇ ਉਹ ਕਰ ਲਿਆ। ਤੇ ਦੇਖੋ ਤੁਸੀਂ, ਥੋੜ੍ਹੇ ਜਿਹੀਆਂ ਚੀਜ਼ਾਂ ਨਾਲ ਹੀ, ਤਿੰਨ ਚਾਰ ਚੀਜ਼ਾਂ ਨਾਲ ਹੀ ਕਿੰਨੀ ਸਾਰੀ ਬਣ ਗਈ, ਹਾਫ ਕੇ ਜੀ ਦੇ ਨੇੜੇ ਤੇੜੇ ਬਣ ਗਈ ਆ, ਠੀਕ ਹੈ। ਹੁਣ ਇਹਦੇ ਉੱਤੇ ਮੈਂ ਪਿਸਤੇ ਕੱਟ ਕੇ ਲਾ ਦਿੱਤੇ ਥੋੜ੍ਹੇ ਜਿਹੇ, ਠੀਕ ਹੈ। ਤੇ ਵੀਡੀਓ ਚੰਗੀ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਰ ਤੁਸੀਂ ਟਰਾਈ ਕਰਦੇ ਹੋ ਤਾਂ ਪਲੀਜ਼ ਫਿਰ ਵੀ ਦੱਸਿਓ। ਆਪਾਂ ਫਿਰ ਮਿਲਾਂਗੇ ਨੈਕਸਟ ਵੀਡੀਓ ਦੇ ਵਿੱਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਤਹਿ ਦਿਲ ਤੋਂ ਧੰਨਵਾਦ ਹੈ, thank you so ਮੱਚ ਆ। ਤੇ ਸਾਰਿਆਂ ਦਾ ਹੀ ਸਾਰਿਆਂ ਦਾ ਹੀ ਤਹਿ ਦਿਲ ਤੋਂ ਫਿਰ ਤਾਂ ਫਿਰ ਤੋਂ ਧੰਨਵਾਦ। ਤੇ ਲਓ ਜੀ, ਆਪਣੀ ਮਠਿਆਈ ਬਣ ਕੇ ਤਿਆਰ ਹੋ ਗਈ ਆ ਸਾਰੀ, ਤੇ ਕਿਵੇਂ ਦੀ ਲੱਗੀ ਜ਼ਰੂਰ ਦੱਸਿਓ। ਤੇ ਸਾਰਿਆਂ ਨੂੰ ਹੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ, ਜਿਉਂਦੇ ਵਸਦੇ ਰਹੋ ਸਾਰੇ, ਪਰਮਾਤਮਾ।